ਸ਼ਰਦਾਈ, ਯਾਨੀ ਕਿ ਠੰਡਾਈ, ਇਹਦੇ ਗੁਣਾਂ ਤੋਂ ਹਰ ਇੱਕ ਆਦਮੀ ਭਲੀ ਭਾਂਤ ਜਾਣਦਾ ਹੈ ਕਿੰਨੀ ਗੁਣਕਾਰੀ ਹੁੰਦੀ ਹੈ। ਇਹਨੂੰ ਜੇ ਬਣਾਉਣ ਦਾ ਸਹੀ ਤਰੀਕਾ ਪਤਾ ਲੱਗ ਜੇ ਆਪਾਂ ਨੂੰ, ਤਾਂ ਇਹਦੇ ਗੁਣ ਜਿਹੜੇ 10 ਗੁਣਾ ਹੋਰ ਵੱਧ ਜਾਂਦੇ ਆ। ਤੇ ਆਪਾਂ ਇਹਨੂੰ ਅੱਜ ਇਸ ਵੀਡੀਓ 'ਚ ਤਿਆਰ ਕਰਨ ਦਾ ਤਰੀਕਾ ਤੁਹਾਨੂੰ ਦੱਸਾਂਗੇ। ਉਹ ਕਿਹੜੀ ਇੱਕ ਖਾਸ ਚੀਜ਼ ਹੈ ਜਿਹੜੀ ਨਿਹੰਗ ਸਿੰਘ ਪਾ ਕੇ ਸ਼ਰਦਾਈ ਬਣਾਉਂਦੇ ਆ, ਉਹਦੇ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੇਗੀ।
ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਰੂਪ ਵਲੌਗਰ ਤੇ। ਤੇ ਫਰੈਂਡ, ਅੱਜ ਆਪਾਂ ਆਏ ਫੇਰ ਚੌਂਕੇ ਚੁੱਲ੍ਹੇ ਦੇ ਵਿੱਚ ਤੇ ਇੱਥੇ ਆਪਾਂ ਬਣਾਵਾਂਗੇ ਅੱਜ ਵਾਲੀ ਜਿਹੜੀ ਵੀਡੀਓ, ਇਹ ਰੈਸਪੀ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਬਣਦੀ ਹੈ, ਬਹੁਤ ਹੀ ਜ਼ਿਆਦਾ ਪੰਜਾਬੀ ਖਾਸ ਕਰਕੇ ਇਹਨੂੰ ਲਾਈਕ ਕਰਦੇ ਆ। ਪਰ ਅੱਜ ਕੱਲ੍ਹ ਤਾਂ ਜਿਵੇਂ ਤੁਸੀਂ ਵੀਡੀਓ ਵੇਖੀ ਹੋਊਗੀ, ਦਿਲਜੀਤ ਦੋਸਾਂਝ ਨੇ ਗਾਂਹ ਗੋਰਿਆਂ ਤੱਕ ਵੀ ਇਹ ਜਿਹੜੀ ਰੈਸਪੀ ਪਹੁੰਚਾਤੀ, ਉਹਨਾਂ ਨੂੰ ਇਹ ਚੀਜ਼ ਬਣਾ ਕੇ ਪਿਆਈ ਆ। ਤੇ ਜਿਹੜੀ ਚੀਜ਼ ਅੱਜ ਆਪਾਂ ਬਣਾਉਣ ਲੱਗੇ, ਉਹਨੂੰ ਕਹਿੰਦੇ ਜੀ ਸ਼ਰਦਾਈ, ਕੋਈ ਕਹਿੰਦੇ ਜੀ ਉਹਨੂੰ ਰਗੜਾ, ਕੋਈ ਕਹਿੰਦੇ ਉਹਨੂੰ ਖਸਖਸ ਦਾ ਜੂਸ, ਕੋਈ ਬਦਾਮਾਂ ਦਾ ਰਗੜਾ ਨੂੰ ਬੋਲਦੇ ਆ, ਕੋਈ ਉਹਨੂੰ ਠੰਡਾਈ ਬੋਲਦਾ ਵਾ। ਕਈ ਤਰੀਕੇ ਦੇ ਉਹਦੇ ਨਾਮ ਨੇ ਤੇ ਰੈਸਪੀ ਜਿਹੜੀ ਇੱਕੋ ਜਿਹੀ ਆ, ਉਸੇ ਤਰ੍ਹਾਂ ਸਾਰੀ ਚੀਜ਼ ਜਿਹੜੀ ਉਹਦੇ ਵਿੱਚ ਪੈਂਦੀ ਆ, ਉਹੀ ਤਰੀਕਾ ਬਣਾਉਣ ਦਾ। ਤੇ ਤਰੀਕਾ ਆਪਾਂ ਜਿਹੜਾ ਜੀ ਉਹ ਪੁਰਾਣਾ ਹੀ ਅਪਣਾਵਾਂਗੇ, ਜਿਵੇਂ ਆਪਾਂ ਪੁਰਾਣੇ ਚੌਂਕੇ ਚੁੱਲ੍ਹੇ ਦੇ ਵਿੱਚ ਬੈਠੇ ਆ ਤੇ ਕੁੰਡੇ ਦੇ ਵਿੱਚ ਰਗੜ ਕੇ ਉਹ ਸ਼ਰਦਾਈ ਬਣਾਵਾਂਗੇ। ਤੁਸੀਂ ਵੀਡੀਓ ਵਿੱਚ ਜਿਹੜੇ ਦੇਖ ਰਹੇ ਹੋ ਕਿ ਅਸੀਂ ਕੱਲ੍ਹ ਕਿਤੇ ਗਏ ਸੀਗੇ ਤੇ ਰਸਤੇ ਦੇ ਵਿੱਚ ਅਸੀਂ ਦੇਖਿਆ ਕਿ ਦੋ ਨੌਜਵਾਨ, ਉਹਨਾਂ ਨੇ ਆਪਣਾ ਇਹ ਕਾਰੋਬਾਰ ਸ਼ੁਰੂ ਕੀਤਾ ਸੀਗਾ। ਅੱਜ ਕੱਲ੍ਹ YouTube ਤੇ ਤੁਸੀਂ ਦੇਖਿਆ ਹੋਗਾ ਬਹੁਤ ਜਗ੍ਹਾ ਤੇ, ਅੰਮ੍ਰਿਤਸਰ ਵੀ, ਹੋਰ ਵੀ ਹਰ ਜਗ੍ਹਾ ਤੇ ਜਿਹੜੇ ਆ ਉਹਨਾਂ ਨੇ ਕੰਮ ਸ਼ੁਰੂ ਕੀਤਾ ਸ਼ਰਦਾਈ ਦਾ। ਸੋ ਉਹਨਾਂ ਨੇ ਵੀ ਇਹ ਜਿਹੜੀ ਸ਼ਰਦਾਈ ਬਣਾਈ, ਅਸੀਂ ਉੱਥੇ ਜਾ ਕੇ ਪੀਤੀ, ਬਹੁਤ ਹੀ ਜ਼ਿਆਦਾ ਟੇਸਟੀ ਲੱਗੀ ਤੇ ਕਈ ਗੱਲਾਂ ਉੱਥੋਂ ਸਾਨੂੰ ਸਿੱਖਣ ਨੂੰ ਮਿਲੀਆਂ। ਸੋ ਉਸੇ ਅਕੋਰਡਿੰਗ ਅੱਜ ਆਪਾਂ ਜਿਵੇਂ ਜਿਵੇਂ ਉਹਨਾਂ ਨੇ ਦੱਸਿਆ ਵਾ ਨਿਹੰਗਾਂ ਸਿੰਘਾਂ ਦੇ ਤਰੀਕੇ ਦੇ ਨਾਲ ਵੀ ਕਿਵੇਂ ਸ਼ਰਦਾਈ ਬਣਾਈ ਜਾਂਦੀ ਆ। ਸ਼ਰਦਾਈ ਤੇ ਹਰ ਕੋਈ ਬਣਾ ਲੈਂਦਾ ਵਾ, ਪਰ ਕਈ ਇਹੋ ਜਿਹੀਆਂ ਚੀਜ਼ਾਂ ਆਪਾਂ ਸ਼ਰਦਾਈ ਦੇ ਵਿੱਚ ਪਾ ਲੈਂਦੇ ਹਾਂ ਜਿਹੜੀ ਸਿਹਤ ਦਾ ਫਾਇਦਾ ਕਰਨ ਦੀ ਜਗ੍ਹਾ ਤੇ ਨੁਕਸਾਨ ਵੱਧ ਕਰਦੀਆਂ ਨੇ। ਉਹ ਕਿਹੜੀਆਂ ਚੀਜ਼ਾਂ ਨੇ, ਉਹ ਅੱਗੇ ਆਪਾਂ ਸਾਰਾ ਵੀਡੀਓ ਦੇ ਵਿੱਚ ਦੱਸਾਂਗੇ ਤੇ ਕਿਸ ਤਰ੍ਹਾਂ ਇਹਨੂੰ ਆਪਾਂ ਸ਼ਰਦਾਈ ਨੂੰ ਤਿਆਰ ਕਰਨਾ, ਕੀ ਇਹਦੀ ਮਿਕਦਾਰ ਹੋਣੀ ਚਾਹੀਦੀ ਹੈ, ਉਹ ਵੀ ਆਪਾਂ ਸਾਰਾ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਕਿਉਂਕਿ ਠੰਡਾਈ ਇਹਦਾ ਤਾਂ ਹੀ ਨਾਮ ਆ, ਇਹਨੂੰ ਪਹਿਲਾਂ ਭਿਉਣਾ ਪੈਂਦਾ ਵਾ। ਹਰ ਇੱਕ ਚੀਜ਼ ਇਹਦੇ ਵਿੱਚ ਜਿਹੜੀ ਖਸਖਸ ਉਹ ਵੀ ਗਰਮ, ਬਦਾਮ ਉਹ ਵੀ ਗਰਮ, ਜਿਹੜੇ ਕੱਦੂ ਦੇ ਬੀਜ ਉਹ ਵੀ ਗਰਮ, ਗੁਲਾਬ ਦੀਆਂ ਪੱਤੀਆਂ ਉਹ ਵੀ ਗਰਮ। ਸੋ ਉਹਨਾਂ ਦੀ ਜਿਹੜੀ ਆ ਗਰਮੈਸ਼ ਘਟਾਉਣ ਵਾਸਤੇ ਇਹਨੂੰ ਪਹਿਲਾਂ ਭਿਉਣਾ ਪੈਂਦਾ। ਵੈਸੇ ਜ਼ਿਆਦਾਤਰ ਤੇ ਸੁੱਕਾ ਹੀ ਜਿਹੜਾ ਵਾ ਰਗੜਾ ਰਗੜੀ ਜਾਂਦੇ ਨੇ ਅੱਜ ਕੱਲ੍ਹ, ਪਰ ਜਿਹੜਾ ਸਹੀ ਤਰੀਕੇ ਨਾਲ ਸ਼ਰਦਾਈ ਜਿਹੜੀ ਨਿਹੰਗ ਸਿੰਘ ਰਗੜਦੇ ਹੁੰਦੇ ਸੀਗੇ, ਉਹ ਪਹਿਲਾਂ ਇਹਨੂੰ ਸਾਰੇ ਸਮਾਨ ਨੂੰ ਭਿਉਂਦੇ ਸੀ, ਕਿੰਨਾ ਕਿੰਨਾ ਸਮਾਨ ਲੈਣਾ। ਬਾਕੀ ਹਾਰੀ ਸਾਰੀ ਜਿਹੜੇ ਬਣਾਉਂਦੇ ਆ, ਉਹ ਇੱਕ ਜਿਹੜੀ ਖਾਸ ਚੀਜ਼ ਹੁੰਦੀ ਆ, ਉਹ ਉਹਦੇ ਵਿੱਚ ਨਹੀਂ ਪਾਉਂਦੇ। ਉਹ ਕਿਹੜੀ ਚੀਜ਼ ਆ, ਉਹ ਵੀ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਤੇ ਇਹ ਸ਼ਰਦਾਈ ਦੇ ਵਿੱਚ ਕੀ ਇਹੋ ਜਿਹਾ ਆਪਾਂ ਪਾ ਰਹੇ ਹਾਂ ਕਿ ਜਿਹੜੇ ਆਪਣੇ ਸਰੀਰ ਨੂੰ ਕੋਈ ਨੁਕਸਾਨ ਨਹੀਂ, ਫਾਇਦਾ ਹੀ ਫਾਇਦੇ ਹੋਣਗੇ, ਉਹ ਵੀ ਅੱਗੇ ਤੁਸੀਂ ਵੀਡੀਓ 'ਚ ਸਾਰਾ ਜਾਣੋਗੇ। ਸੋ ਵੀਡੀਓ ਦੇ ਵਿੱਚ ਬਣੇ ਰਹੋ ਜੀ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ ਜੇ। ਤੇ ਜਿਹੜੇ ਅੱਜ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਮੇਰੇ ਚੈਨਲ ਰੂਪ ਵਲੌਗਰ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੇ ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਅੱਜ ਵਾਲੀ ਇਹ ਸ਼ਰਦਾਈ ਵਾਲੀ ਵੀਡੀਓ ਤੇ ਕਿਹੜਾ ਕਿਹੜਾ ਆਪਾਂ ਸਮਾਨ ਲੈਂਦੇ ਆ, ਅੱਗੇ ਵੀਡੀਓ 'ਚ ਵੇਖੋ।
ਇਹ ਹੈ ਜੀ ਉਹ ਸਾਰਾ ਸਮਾਨ ਜਿਸ ਨੂੰ ਪਾ ਕੇ ਆਪਾਂ ਸ਼ਰਦਾਈ ਜਾਂ ਠੰਡਾਈ ਬਣਾਵਾਂਗੇ, ਕਿਉਂਕਿ ਬਹੁਤਾ ਖਾਸ ਸਮਾਨ ਨਹੀਂ, ਹਰ ਇੱਕ ਦੇ ਘਰ ਜਾਂ ਆਮ ਦੁਕਾਨ ਤੋਂ ਇਹ ਮਿਲ ਜਾਂਦਾ ਹੈ। ਇਹ ਸਾਰੇ ਸਮਾਨ ਨੂੰ ਆਪਾਂ ਭਿਗੋਵਾਂਗੇ ਇਸ ਮਿੱਟੀ ਦੇ ਬਰਤਨ ਦੇ ਵਿੱਚ, ਤਾਂ ਕਿ ਠੰਡਾਈ ਦੇ ਗੁਣ ਹੋਰ ਜ਼ਿਆਦਾ ਵੱਧ ਜਾਣ। ਤੋ ਸਭ ਤੋਂ ਪਹਿਲਾਂ ਆਪਾਂ ਇੱਕ ਕੌਲੀ ਖਸਖਾਸ ਇਸ ਵਿੱਚ ਪਾਵਾਂਗੇ। ਮਿਕਦਾਰ ਤੁਸੀਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਲੈ ਸਕਦੇ ਹੋ। ਬਦਾਮ ਦੇ ਗੁਣਾਂ ਤੋਂ ਤੁਸੀਂ ਭਲੀ ਭਾਂਤ ਜਾਣਦੇ ਹੋ, ਇੱਕ ਕੌਲੀ ਬਦਾਮ। ਕਾਲੀ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਵਧਾ ਘਟਾ ਸਕਦੇ ਹੋ। ਇਹ ਲਗਭਗ 1.5 ਕੁ ਚਮਚ ਕਾਲੀ ਮਿਰਚ। ਇਹ ਚਾਰੇ ਮਗਜ਼ ਨੇ, ਇਹਨਾਂ ਦੀ ਤਸੀਰ ਵੀ ਠੰਡੀ ਹੁੰਦੀ ਹੈ। ਇਹ ਕੱਦੂ ਬੀਜ, ਇਹਨਾਂ ਦੀ ਤਸੀਰ ਵੀ ਭਿਉਂ ਕੇ ਠੰਡੀ ਹੋ ਜਾਂਦੀ ਹੈ, ਇਹ ਵੀ ਆਪਾਂ ਇਹਦੇ ਵਿੱਚ ਪਾਵਾਂਗੇ। ਇਹ ਗੁਲਾਬ ਦੀਆਂ ਪੱਤੀਆਂ, ਬਹੁਤ ਸਾਰੇ ਲੋਕ ਇਹ ਗਲਤੀ ਕਰ ਦਿੰਦੇ ਕਿ ਗੁਲਾਬ ਦੀਆਂ ਪੱਤੀਆਂ ਨਾਲ ਹੀ ਭਿਗੋ ਦਿੰਦੇ ਆ, ਪਰ ਇਹ ਨਹੀਂ ਭਿਉਣੀਆਂ ਚਾਹੀਦੀਆਂ। ਇਸ ਨਾਲ ਸ਼ਰਦਾਈ ਦਾ ਰੰਗ ਬਹੁਤਾ ਵਧੀਆ ਨਹੀਂ ਬਣਦਾ, ਇਸ ਕਰਕੇ ਇਹਨੂੰ ਆਪਾਂ ਅੱਜ ਨਹੀਂ ਪਾਵਾਂਗੇ, ਕੱਲ੍ਹ ਬਣਾਉਣ ਲੱਗੇ ਪਾਵਾਂਗੇ। ਇਹ ਹੈ ਸੌਂਫ। ਇਹੀ ਉਹ ਖਾਸ ਚੀਜ਼ ਸੀ ਜਿਹੜੀ ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਿਹਾ ਸੀ ਕਿ ਹਰ ਇੱਕ ਉਹ ਚੀਜ਼ ਨਹੀਂ ਪਾਉਂਦਾ। ਇਹ ਹੈ ਜੀ ਸੌਂਫ। ਸੌਂਫ ਲਗਭਗ 2 ਚਮਚ ਆ। ਸੌਂਫ ਵੀ ਤਸੀਰ ਵਿੱਚ ਠੰਡੀ ਹੁੰਦੀ ਆ, ਇਸ ਨੂੰ ਵੀ ਆਪਾਂ ਭਿਉਂ ਲੈਂਦੇ ਹਾਂ। ਇਹ ਸਾਰਾ ਸਮਾਨ ਪਾਉਣ ਤੋਂ ਬਾਅਦ ਲਗਭਗ ਇਸ ਦੇ ਵਿੱਚ 1.5 ਤੋਂ 2 ਗਲਾਸ ਆਪਾਂ ਪਾਣੀ ਪਾ ਦਾਂਗੇ ਤੇ ਥੋੜ੍ਹਾ ਜਿਹਾ ਹਿਲਾ ਲੈਂਦੇ ਹਾਂ ਇਹਨੂੰ। ਹਿਲਾ ਕੇ ਸਾਰੀ ਰਾਤ ਇਹਨੂੰ ਇਸੇ ਤਰ੍ਹਾਂ ਕੁੱਜੇ ਵਿੱਚ ਭਿੱਜਾ ਰਹਿਣ ਦੇਵਾਂਗੇ। ਜੇਕਰ ਗਰਮੀ ਜ਼ਿਆਦਾ ਹੈ ਤਾਂ ਤੁਸੀਂ ਇਸ ਨੂੰ 4 ਘੰਟੇ ਪਹਿਲਾਂ ਵੀ ਭਿਉਂ ਸਕਦੇ ਹੋ।
ਤੇ ਇਹ ਦੇਖੋ ਜੀ, ਸਮਾਨ ਜਿਹੜਾ ਆਪਾਂ ਰਾਤੀ ਭਿਓਇਆ ਸੀਗਾ, ਉਹ ਚੰਗੀ ਤਰ੍ਹਾਂ ਸਾਰਾ ਭਿੱਜ ਚੁੱਕਾ ਹੈ। ਬਦਾਮ ਵੀ ਦੇਖੋ ਐਂ ਚੰਗੀ ਤਰ੍ਹਾਂ ਫੁੱਲ ਚੁੱਕੇ ਆ। ਤੇ ਇਹਦਾ ਕਈ ਲੋਕ ਛਿਲਕਾ ਜਿਹੜਾ ਉਹ ਉਤਾਰਦੇ ਨਹੀਂ ਆ, ਪਰ ਇਹਦਾ ਆਪਾਂ ਛਿਲਕਾ ਉਤਾਰਾਂਗੇ ਤੇ ਫਿਰ ਆਪਾਂ ਸਾਰੀ ਸ਼ਰਦਾਈ ਤਿਆਰ ਕਰਾਂਗੇ। ਸਾਰਾ ਸਮਾਨ ਤੁਸੀਂ ਵੇਖ ਸਕਦੇ ਹੋ, ਐਂ ਪੂਰਾ ਭਿੱਜ ਚੁੱਕਾ। ਹੁਣ ਆਪਾਂ ਇਹਦੇ ਬਦਾਮਾਂ ਦੇ ਸਾਰੇ ਜਿਹੜੇ ਛਿਲਕੇ ਉਤਾਰ ਲੈਣੇ। ਤੇ ਸਾਰੀਆਂ ਗਿਰੀਆਂ ਆਪਾਂ ਛਿੱਲ ਲਈਆਂ ਤੇ ਹੁਣ ਆਪਾਂ ਇਹ ਜਿਹੜਾ ਬਾਕੀ ਦਾ ਮਟੀਰੀਅਲ ਬਚਿਆ, ਇਹਨੂੰ ਵੀ ਆਪਾਂ ਛਾਣ ਕੇ ਫਿਰ ਆਪਾਂ ਵਿੱਚ ਪਾਉਣੇ, ਕਿਉਂਕਿ ਇਹਦੇ ਵਿੱਚ ਇਹ ਪਾਣੀ ਦਾ ਇਸਤੇਮਾਲ ਅਜੇ ਨਹੀਂ ਆਪਾਂ ਕਰ ਰਹੇ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਰਗੜਾਂਗੇ। ਇਹਨੂੰ ਤਾਂ ਹੀ ਰਗੜਾ ਬੋਲਿਆ ਜਾਂਦਾ ਹੈ, ਰਗੜਾਈ ਬਹੁਤ ਕਰਨੀ ਪੈਂਦੀ ਇਹਦੀ। ਜਿੰਨੀ ਇਹਦੀ ਰਗੜਾਈ ਹੋਵੇ, ਓਨਾ ਹੀ ਰਗੜਾ ਵਧੀਆ ਟੇਸਟੀ ਬਣਦਾ, ਕਿਉਂਕਿ ਇਹਦੇ ਵਿੱਚ ਜਿਹੜੀ ਖਸਖਾਸ ਆ ਸਭ ਤੋਂ ਬਰੀਕ ਹੁੰਦੀ ਹੈ ਤੇ ਉਹਦਾ ਦਾਣਾ ਜਿਹੜਾ ਪੂਰਾ ਚੰਗੀ ਤਰ੍ਹਾਂ ਮਰਨਾ ਚਾਹੀਦਾ। ਹੁਣ ਸਾਰਾ ਸਮਾਨ ਆਪਾਂ ਪਾ ਲਿਆ, ਪਹਿਲੋਂ ਆਪਾਂ ਥੋੜ੍ਹਾ ਥੋੜ੍ਹਾ ਇਹਨੂੰ ਕੁੱਟਾਂਗੇ। ਇਹਦੇ ਵਿੱਚ ਜਿਹੜੀ ਹਰ ਇੱਕ ਚੀਜ਼ ਦਾ ਬਹੁਤ ਹੀ ਜ਼ਿਆਦਾ ਅਹਿਮੀਅਤ ਆ, ਚਾਹੇ ਕੁੰਡਾ ਹੋਵੇ, ਚਾਹੇ ਡੰਡਾ ਹੋਵੇ, ਚਾਹੇ ਸ਼ਰਦਾਈ ਦੇ ਵਿੱਚ ਪੈਣ ਵਾਲਾ ਸਮਾਨ ਹੋਵੇ। ਜਿਵੇਂ ਆਪਾਂ ਦੇਗ ਬਣਾਉਂਦੇ ਆ ਨਾ, ਤੇ ਉਹਦੇ ਵਿੱਚ ਹਰ ਇੱਕ ਚੀਜ਼ ਜਿਹੜੀ ਇੰਪੋਰਟੈਂਟ ਆ ਤੇ ਜਿਹੜੀ ਮਿਕਦਾਰ ਆ, ਉਹ ਇੱਕੋ ਜਿਹੀ ਹੁੰਦੀ ਆ। ਸੋ ਇਸੇ ਤਰ੍ਹਾਂ ਇਹਦੇ ਵਿੱਚ ਵੀ ਇਹ ਸਾਰੀਆਂ ਗੱਲਾਂ ਜਿਹੜੀਆਂ ਬਹੁਤ ਅਹਿਮ ਹੁੰਦੀਆਂ ਨੇ। ਜਿਹੜਾ ਆਪਾਂ ਡੰਡਾ ਵਾ ਵਰਤ ਰਹੇ, ਇਹ ਨਿੰਮ ਦਾ ਵਾ, ਤੇ ਜਿਹੜਾ ਇਹ ਹੈਗਾ ਕੁੰਡਾ, ਇਹ ਹੈਗਾ ਮਿੱਟੀ ਦਾ। ਸੋ ਇਹਨੂੰ ਚੰਗੀ ਤਰ੍ਹਾਂ ਆਪਾਂ ਪਹਿਲਾਂ ਰਗੜਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨੂੰ ਕੁੱਟਦੇ ਹਾਂ ਜਿਹੜਾ ਸਮਾਨ ਆ। ਇਹ ਡੰਡਾ ਜਿਹੜਾ ਮੈਂ ਵਰਤ ਰਹੀ ਹਾਂ, ਜਿਹੜਾ ਤੁਸੀਂ ਕੱਲ੍ਹ ਵਾਲੀ ਵੀਡੀਓ 'ਚ ਦੇਖਦੇ ਪਏ ਹੋ ਵਰਤਿਆ, ਉਹ ਤੇ ਐਂ ਸੀਗਾ ਵੀ ਜਿਵੇਂ ਉੱਤੋਂ ਡਿੱਗ ਹੀ ਜਾਣਾ ਹੁੰਦਾ, ਇੰਨਾ ਜ਼ਿਆਦਾ ਭਾਰੀ ਸੀਗਾ। ਵਾਕਿਆ ਤੁਸੀਂ ਵੇਖਿਆ ਉਹ ਨਿਹੰਗ ਸਿੰਘਾਂ ਦੇ ਜਿਹੜੇ ਡੰਡੇ ਹੁੰਦੇ, ਜਿਹੜੇ ਰਗੜਨ ਵਾਲੇ ਸ਼ਰਦਾਈ ਖਾਸ ਕਰਕੇ, ਉਹ ਬਹੁਤ ਵੱਡੇ ਹੁੰਦੇ ਆ। ਸਾਡਾ ਤੇ ਚਲੋ ਘਰ 'ਚ ਵਰਤਣ ਵਾਲਾ। ਅੱਜ ਕੱਲ੍ਹ ਤੇ YouTube ਤੇ ਤੁਸੀਂ ਦੇਖੋ, ਅੰਮ੍ਰਿਤਸਰ ਆ ਇੱਕ ਨਿਹੰਗ ਸਿੰਘ ਨੇ, ਉਹਨੇ ਕੋਈ ਮਸ਼ੀਨ ਜਿਹੀ ਬਣਾਈ ਆ, ਬਸ ਉਹ ਮਸ਼ੀਨ ਦੇ ਨਾਲ ਐ ਆਹ ਕੁੰਡਾ ਜਿਹਾ ਡੰਡਾ ਜਿਹਾ ਚੱਲੀ ਜਾਂਦਾ।
ਹੁਣ ਤਾਂ ਇਹਦੇ ਜਿਵੇਂ ਨਾ ਜੂਸ ਵਾਲੀਆਂ ਰੇਹੜੀਆਂ ਨਹੀਂ ਲੱਗੀਆਂ ਹੁੰਦੀਆਂ, ਏਦਾਂ ਜਿਹੜੇ ਥਾਂ ਥਾਂ ਤੇ ਲੱਗੇ ਹੋਏ, ਕਿਉਂਕਿ ਇਸ ਚੀਜ਼ ਨੂੰ ਜਿਹੜਾ ਜ਼ਿਆਦਾ ਪ੍ਰਚਲਿਤ ਕੀਤਾ ਜਾ ਰਿਹਾ ਹੁਣ। ਚਲੋ ਇਹਨੂੰ ਹੁਣ ਆਪਾਂ ਰਗੜਦੇ ਆਂ, ਰਗੜ ਕੇ ਫੇਰ ਆਪਾਂ ਤੁਹਾਨੂੰ ਮਿਲਦੇ ਆਂ। ਇਹ ਜਿਹੜੀ ਘੱਟ ਤੋਂ ਘੱਟ ਅੱਧਾ ਘੰਟਾ ਏਦਾਂ ਰਗੜੀ ਜਾਊਗੀ। ਤੇ ਇਹਨੂੰ ਆਪਾਂ ਥੋੜਾ ਥੋੜਾ ਸਾਰਾ ਕੁੱਟ ਲਿਆ ਤੇ ਹੁਣ ਇਹਨੂੰ ਆਪਾਂ ਰਗੜਾਂਗੇ। ਤੇ ਰਗੜਨ ਤੋਂ ਪਹਿਲਾਂ ਆਪਾਂ ਜਿਹੜੀਆਂ ਦੋ ਚੀਜ਼ਾਂ ਤੁਹਾਨੂੰ ਕਹੀਆਂ ਸੀ, ਇਹ ਲਾਚੀਆਂ, ਇਹ ਲਈਆਂ ਆਪਾਂ 10-12 ਹਰੀਆਂ ਲਾਚੀਆਂ, ਇਹਦੇ ਵਿੱਚ ਪਾ ਦਾਂਗੇ। ਤੇ ਨਾਲ ਅੱਧੀ ਕੁ ਕੌਲੀ ਲਈ ਆਪਾਂ ਗੁਲਾਬ ਦੀਆਂ ਪੱਤੀਆਂ ਦੀ, ਇਹ ਵੀ ਵਿੱਚ ਪਾ ਦਾਂਗੇ। ਤੇ ਇਹਨਾਂ ਨੂੰ ਵੀ ਇਹਦੇ ਨਾਲ ਹੀ ਮਿਕਸ ਕਰ ਦਾਂਗੇ। ਕਈ ਲੋਕ ਇਹਨਾਂ ਨੂੰ ਭਿਉਂ ਵੀ ਦਿੰਦੇ ਆ, ਪਰ ਆਪਾਂ ਇਹਦੇ ਵਿੱਚ ਇਹ ਸੁੱਕੀਆਂ ਹੀ ਪਾ ਰਹੇ ਹਾਂ। ਤੇ ਇਹ ਪੱਤੇ ਗੁਲਾਬ ਦੇ ਆਪਾਂ ਤਾਂ ਨਹੀਂ ਭਿਓਏ ਹੈਗੇ, ਕਿਉਂਕਿ ਜਦੋਂ ਆਪਾਂ ਪੱਤੀਆਂ ਨੂੰ ਭਿਉਂ ਦਿੰਦੇ ਆ, ਫਿਰ ਉਹਨਾਂ ਦਾ ਜਿਹੜਾ ਰੰਗ ਆ ਨਾ ਹੋਰ ਤਰ੍ਹਾਂ ਦਾ ਹੋ ਜਾਂਦਾ। ਏਦਾਂ ਵਾਹਵਾ ਗੁਲਾਬੀ ਗੁਲਾਬੀ ਜਿਹਾ ਰਹਿੰਦਾ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਗੜ ਲੈਂਦੇ ਆ ਤੇ ਰਗੜਾਂਗੇ ਇਹਨੂੰ ਆਪਾਂ ਅੱਧਾ ਘੰਟਾ ਘੱਟ ਤੋਂ ਘੱਟ, ਤੇ ਫੇਰ ਆਪਾਂ ਤੁਹਾਨੂੰ ਮਿਲਦੇ ਆ। ਇਹਨੂੰ ਰਗੜਦੇ ਆਪਾਂ ਨੂੰ 20 ਮਿੰਟ ਹੋ ਗਏ ਆ ਤੇ ਅਜੇ 10-15 ਮਿੰਟ ਆਪਾਂ ਹੋਰ ਰਗੜਾਂਗੇ, ਇੱਕ ਸਾਰ ਇਹਨੂੰ ਕਰਨਾ। ਤੇ ਓਨੀ ਦੇਰ ਇੱਧਰ ਆਪਾਂ ਜਿਹੜੀ ਮੇਨ ਚੀਜ਼ ਆਪਾਂ ਦੱਸੀ ਆ ਵੀ ਇੱਥੇ ਰਗੜਾ ਰਗੜ ਕੇ ਲੋਕ ਇਹਦੇ ਵਿੱਚ ਪਾ ਦਿੰਦੇ ਨੇ ਖੰਡ, ਜਿਹੜੀ ਕਿ ਆਪਣੇ ਸਰੀਰ ਵਾਸਤੇ ਬਹੁਤ ਹਾਨੀਕਾਰਕ, ਤੇ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਸ਼ੱਕਰ। ਉਹ ਓਨਾ ਚਿਰ ਆਪਾਂ ਘੋਲ ਲੈਂਦੇ। ਇਹਦੇ ਵਿੱਚ ਦਾਣਾ ਜਿਹੜਾ ਵਾ ਖਸਖਸ ਦਾ, ਉਹ ਅਜੇ ਰੜਕਦਾ ਵਾ ਤੇ ਇਹਨੂੰ ਪੂਰਾ ਦਾਣੇ ਨੂੰ ਆਪਾਂ ਮਾਰਨਾ ਤੇ ਇਹਦਾ ਚੰਗੀ ਤਰ੍ਹਾਂ ਦੁੱਧ ਕੱਢਣਾ ਆਪਾਂ, ਤੇ ਇਹਨੂੰ ਹੋਰ ਰਗੜਦੇ ਆਪਾਂ। ਹੁਣ ਇੱਥੇ ਆਪਾਂ ਦੋ ਹੱਥਾਂ ਨਾਲ, ਇੱਕ ਹਿਸਾਬ ਦੀ ਚੌਂ ਹੱਥਾਂ ਨਾਲ ਰਗੜ ਰਹੇ ਆ, ਕਿਉਂਕਿ ਇੱਥੇ ਕੁੰਡਾ ਇੱਕ ਜਣੇ ਨੂੰ ਫੜ ਕੇ ਰੱਖਣਾ ਪੈਣਾ ਤੇ ਆਪਣਾ ਇਹ ਜਿਹੜਾ ਮਸ਼ੀਨ ਵਾਲਾ ਭਾਈ ਪੂਰਾ ਜ਼ੋਰ ਲਾ ਰਿਹਾ। ਤੇ ਏਦਾਂ ਜਦੋਂ ਬਣਾ ਕੇ ਆਪਾਂ ਪੀਂਦੇ ਆ ਤਾਂ ਟੇਸਟੀ ਵੀ ਬਹੁਤ ਲੱਗਦੀ ਤੇ ਫਾਇਦੇਮੰਦ ਵੀ ਹੁੰਦੀ ਹੈ। ਜਿਵੇਂ ਆਪਾਂ ਤੁਹਾਨੂੰ ਦੱਸਦੇ ਵੀ ਕੁੰਡੇ ਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ। ਕਈ ਲੋਕ ਰਗੜ ਕੇ ਉਹਦੇ ਵਿੱਚ ਵੀ ਪੀਂਦੇ, ਗ੍ਰਾਈਂਡਰ 'ਚ ਵੀ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਜਿੰਨੇ ਇਹਦੇ 'ਚ ਫਾਇਦੇ ਮਿਲਦੇ ਆ ਨਾ, ਓਨੇ ਉਹਦੇ ਰਗੜਨ ਵਾਲੀ 'ਚ ਨਾ ਤੇ ਉਹ ਟੇਸਟ ਬਣਦਾ ਤੇ ਨਾ ਓਨੇ ਫਾਇਦੇ ਮਿਲਦੇ। ਬਾਕੀ ਆਪਾਂ ਨਿਹੰਗ ਭਾਈ ਇਸ ਕਰਕੇ ਨਾਂ ਲੈਂਦੇ ਆ ਕਿ ਉਹਨਾਂ ਦੇ ਵਿੱਚ ਤਾਕਤ ਬਹੁਤ ਹੁੰਦੀ ਆ। ਕਈ ਲੋਕ ਐਵੇਂ ਬੈਡ ਕਮੈਂਟ ਕਰਨਗੇ, ਕੋਈ ਇਹੋ ਜਿਹੇ ਕਮੈਂਟ ਨਾ ਕਰਿਓ, ਉਹਨਾਂ ਦੇ ਵਿੱਚ ਤਾਕਤ ਬਹੁਤ ਹੁੰਦੀ ਹੈ ਲੋਹੇ ਵਾਂਗੂ। ਖਾਸ ਕਰਕੇ ਉਹ ਲੋਹੇ ਦੇ ਬਰਤਨਾਂ ਦੇ ਵਿੱਚ ਹੀ ਖਾਣਾ ਖਾਂਦੇ ਨੇ ਤੇ ਇਹੋ ਜਿਹੀਆਂ ਖੁਰਾਕਾਂ ਖਾਂਦੇ, ਤਾਂ ਉਹਨਾਂ ਦੇ ਵਿੱਚ ਇੰਨੀ ਤਾਕਤ ਹੁੰਦੀ। ਹੁਣ ਇਸ ਜਗ੍ਹਾ ਤੇ ਆ ਕੇ ਆਪਾਂ ਥੋੜਾ ਥੋੜਾ ਇਹਦੇ ਨਾਲ ਪਾਣੀ ਪਾਉਂਦੇ ਜਾਵਾਂਗੇ ਤੇ ਇਹਨੂੰ ਰਗੜਦੇ ਜਾਵਾਂਗੇ ਤਾਂ ਕਿ ਇਹਦੇ ਵਿੱਚ ਇਹਦਾ ਦੁੱਧ ਚੰਗੀ ਤਰ੍ਹਾਂ ਨਿਕਲ। ਦੋਹਰਾ। ਸਗਲ ਦੁਆਰ ਕੋ ਛੱਡ ਕੇ ਗਇਓ ਤੁਹਾਰੋ ਦੁਆਰ, ਬਾਂਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਣਾ ਜਿਹੜਾ ਰਗੜਾ ਪੂਰਾ ਚੰਗੀ ਤਰ੍ਹਾਂ ਰਗੜਿਆ ਗਿਆ, ਸ਼ਰਦਾਈ ਬਣ ਚੁੱਕੀ ਆ। ਤੇ ਇਹਦੇ ਨਾਲ ਜਿਵੇਂ ਨਿਹੰਗ ਸਿੰਘ ਬਾਬਾ ਜੀ ਦਾ ਨਾਮ ਲੈਂਦੇ ਨੇ, ਪਾਠ ਕਰਦੇ ਨੇ, ਤੇ ਆਪਾਂ ਵੀ ਚੌਪਈ ਸਾਹਿਬ ਦਾ ਜਿਹੜਾ ਪਾਠ ਪੂਰਾ ਕਰ ਲਿਆ ਸੀਗਾ, ਉਹ ਆਪਾਂ ਵੀਡੀਓ 'ਚ ਨਹੀਂ ਪੂਰਾ ਪਾਇਆ ਹੈਗਾ। ਤੇ ਸ਼ਰਦਾਈ ਤੁਸੀਂ ਦੇਖ ਸਕਦੇ ਹੋ, ਦੇਖੋ ਰਗੜਾ ਐ ਰਗੜਿਆ ਪਿਆ ਪੂਰਾ। ਹੁਣ ਇਹ ਸਿਰਫ ਇਹਨੂੰ ਆਪਾਂ ਪੁਣਨਾ ਹੀ ਆ। ਤੁਸੀਂ ਦੇਖ ਸਕਦੇ ਹੋ, ਇੱਕ ਸਾਰ ਪਤਾ ਹੀ ਨਹੀਂ ਲੱਗਦਾ ਵੀ ਇਹਦੇ ਵਿੱਚ ਕੀ ਕੀ ਪਾਇਆ। ਸਾਰੀਆਂ ਚੀਜ਼ਾਂ ਐ ਮਿਕਸ ਕਰਨੀਆਂ ਇਹਦੇ ਵਿੱਚ ਆਪਾਂ। ਇਹ ਦੇਖੋ, ਤੇ ਇੱਧਰ ਆਪਣਾ ਗੁੜ ਆ, ਉਹ ਵੀ ਖੁਰ ਗਿਆ। ਤੇ ਇਹਦੇ ਵਿੱਚ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਹੋਰ ਥੋੜਾ ਜਿਹਾ ਕਰ ਦੇ ਤਾਂ ਕਿ ਕੱਪੜੇ ਦੇ ਵਿੱਚੋਂ ਨਿਕਲ ਜੇ। ਹੁਣ ਏਦਾਂ ਆਪਾਂ ਇੱਕ ਕਾਟਨ ਦਾ ਕੱਪੜਾ ਲੈ ਲਿਆ ਤੇ ਇਹਦੇ ਉੱਤੇ ਰੱਖ ਕੇ ਬਾਲਟੀ ਦੇ ਵਿੱਚ ਸਾਰੀ ਪੁਣ ਲਾਂਗੇ। ਚੱਲ ਪਾਓ ਬੇਟਾ।
ਸਹੀ ਤਰੀਕਾ ਇਹਦਾ ਬਣਾਉਣ ਦਾ ਇਹੀ ਹੈ, ਤੁਸੀਂ ਜਾਲੀਆਂ ਪੋਣੀਆਂ ਦੇ ਨਾਲ ਪੁਣ ਲਓ, ਪਰ ਇਹਦੇ ਨਾਲ ਜਿਹੜਾ ਕੱਪੜੇ ਨਾਲ ਪੁਣਨ ਦਾ ਨਜ਼ਾਰਾ ਪੂਰਾ, ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਦੇਸੀ ਤਰੀਕੇ ਨਾਲ ਬਣਾਵਾਂਗੇ, ਸਾਰੇ ਹੀ ਆਪਾਂ ਦੇਸੀ ਢੰਗ ਵਰਤ ਰਹੇ ਹਾਂ। ਹੁਣ ਚੰਗੀ ਤਰ੍ਹਾਂ ਆਪਾਂ ਕੂੰਡਾ ਧੋ ਕੇ ਇਹਦੇ ਵਿੱਚ ਪਾ ਲਿਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਛਾਣ ਲੈਂਦੇ ਤੇ ਇਹਦੇ ਵਿੱਚ ਆਪਾਂ ਉਨੀ ਦੇਰ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਰਹਿਣਾ, ਜਿੰਨਾ ਚਿਰ ਇਹਦੇ ਚੋਂ ਚੰਗੀ ਤਰ੍ਹਾਂ ਦੁੱਧ ਨਹੀਂ ਨਿਕਲ ਜਾਂਦਾ। ਬਾਕੀ ਮੱਖੀਆਂ ਜਿਹੜੀਆਂ ਵਾ ਉਹ ਗਰਮੀ ਦੇ ਵਿੱਚ ਤੁਹਾਨੂੰ ਪਤਾ ਆਉਂਦੀਆਂ ਹੁੰਦੀਆਂ, ਕੋਈ ਉਹ ਨਾ ਕਮੈਂਟ ਕਰਿਓ। ਪੱਖਾ ਵੀ ਅਸੀਂ ਲਾਇਆ, ਪਰ ਇਹ ਵੀ ਕੁਦਰਤੀ ਨਿਯਮ ਦੇ ਵਿੱਚ ਹੀ ਹੈ ਜੀ। ਹੁਣ ਇਹਨੂੰ ਆਪਾਂ ਇੱਦਾਂ ਇੱਦਾਂ ਹੀ ਸਾਰਾ ਚੰਗੀ ਤਰ੍ਹਾਂ ਨਿਚੋੜਾਂਗੇ, ਕਿਉਂਕਿ ਇੱਥੇ ਵੀ ਕਈ ਚੀਜ਼ ਇਸ ਚੀਜ਼ ਨੂੰ ਨਾ ਹਾਈਜੀਨਿਕ ਜਿਹਾ ਨਹੀਂ ਮੰਨਦੇ। ਜਦੋਂ ਐਂ ਚੰਗੀ ਤਰ੍ਹਾਂ ਹੱਥਾਂ ਦੇ ਨਾਲ, ਕੱਪੜੇ ਦੇ ਨਾਲ ਐਂ ਰਗੜਦੇ ਨਾ, ਕੋਈ ਇਸ ਚੀਜ਼ ਨੂੰ ਬੈਡ ਕਮੈਂਟ ਵੀ ਕਰਦੇ, ਮੈਂ ਕਈਆਂ ਦੀ ਵੀਡੀਓ ਥੱਲੇ ਪੜ੍ਹਿਆ ਹੈਗਾ। ਤੇ ਚਲੋ ਆਪਾਂ ਇੱਦਾਂ ਇੱਦਾਂ ਕਰ ਦਿੰਨੇ। ਵੈਸੇ ਜਿਹੜਾ ਕੋਈ ਕੰਮ ਇੱਦਾਂ ਕਰ ਰਿਹਾ ਹੁੰਦਾ ਨਾ, ਉਹ ਚੰਗੀ ਤਰ੍ਹਾਂ ਹੱਥ ਸਾਫ਼ ਕਰਕੇ ਫੇਰ ਹੀ ਲੱਗਾ ਹੁੰਦਾ। ਬਾਕੀ ਜਨਤਾ ਜਿਹੜੀ ਉਹ ਕਮੈਂਟ ਕਰਨ ਲੱਗੀ ਸੋਚਦੀ ਨਹੀਂ ਹੈਗੀ, ਜਿਹੜਾ ਬੰਦਾ ਕਰ ਰਿਹਾ ਆਖਰ ਉਹਨੇ ਵੀ ਤਾਂ ਉਹ ਚੀਜ਼ ਖਾਣੀ ਹੈ ਨਾ। ਬਾਕੀ ਇਹ ਜਿਹੜੀ ਚੀਜ਼ ਹੈ ਵੇਸਟ ਨਹੀਂ ਜਾਂਦੀ ਹੈਗੀ, ਇਹਦੇ ਵਿੱਚ ਵੀ ਕਈ ਤੱਤ ਨੇ। ਸੋ ਜ਼ਿਆਦਾਤਰ ਜਦੋਂ ਸਾਡਿਆਂ ਘਰਾਂ ਦੇ ਵਿੱਚ ਬਣਦੀ ਹੁੰਦੀ ਸੀਗੀ, ਇਹਨੂੰ ਵੇਸਟ ਨਹੀਂ ਸੁੱਟਿਆ ਜਾਂਦਾ ਹੁੰਦਾ ਸੀਗਾ। ਇਹਦੀ ਜਿਹੜੀ ਆਲੂ ਪਾ ਕੇ ਭੁਰਜੀ ਬਣਾ ਲਈ ਜਾਂਦੀ, ਉਹ ਵੀ ਬਹੁਤ ਫਾਇਦੇਮੰਦ ਹੁੰਦੀ। ਇੱਦਾਂ ਇਹਦਾ ਜਿਹੜਾ ਖਸਖਸ ਦਾ ਵੇਸਟ ਕੱਢ ਕੇ ਭੁਰਜੀ ਕਿੰਨੇ ਬਣਾ ਬਣਾ ਕੇ ਖਾਧੀ ਹੈ। ਸਬਜ਼ੀ ਕੋਈ ਵੀ, ਚਾਹੇ ਦੁੱਧ ਪਾ ਕੇ ਕੋਈ ਸਬਜ਼ੀ ਬਣਾਉਂਦਾ ਹੁੰਦਾ ਸੀ ਪਹਿਲਾਂ। ਚਲੋ ਹੁਣ ਤਾਂ ਆਪਾਂ ਨੂੰ ਪਤਾ ਲੱਗਾ ਵੀ ਦੁੱਧ ਨਹੀਂ ਸਬਜ਼ੀ 'ਚ ਪਾਈਦਾ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਆਪਾਂ ਨੂੰ। ਇਹ ਜਿਹੜਾ ਗੁੜ ਘੋਲਿਆ, ਹੁਣ ਆਪਾਂ ਇਹਦੇ ਵਿੱਚ ਉਹ ਪਾਣੀ ਪਾ ਦਾਂਗੇ। ਬਾਕੀ ਇਹਦੇ ਵਿੱਚ ਪਾਣੀ ਤੇ ਦੁੱਧ ਦੀ ਮਾਤਰਾ ਤੁਸੀਂ ਆਪਦੀ ਲੋੜ ਮੁਤਾਬਕ ਰੱਖ ਸਕਦੇ ਹੋ। ਕੋਈ ਇਹਨੂੰ ਥੋੜ੍ਹਾ ਪਤਲਾ ਪੀਂਦਾ, ਕੋਈ ਗਾੜ੍ਹਾ ਗਾੜ੍ਹਾ ਪੀਂਦਾ ਵਾ, ਜਿੱਦਾਂ ਦੀ ਤੁਹਾਡੀ ਮਰਜ਼ੀ ਹੈ ਤੁਸੀਂ ਉੱਦਾਂ ਰੱਖ ਸਕਦੇ ਹੋ। ਹੁਣ ਮੈਂ ਇਹਦੇ ਵਿੱਚ ਦੂਸਰਾ ਪਾਣੀ ਨਹੀਂ ਪਾ ਰਹੀ, ਕਿਉਂਕਿ ਉਹ ਫਿਰ ਜ਼ਿਆਦਾ ਪਾਣੀ ਇਹਦੇ ਵਿੱਚ ਹੋ ਜਾਣਾ ਸੀਗਾ। ਕਈ ਲੋਕ ਬਣਾਉਂਦੇ ਇਕੱਲੇ ਦੁੱਧ ਦੇ ਵਿੱਚ ਇਹਨੂੰ, ਆਪੋ ਆਪਣੀ ਇੱਛਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਅੱਧਾ ਕਿਲੋ ਪਾ ਰਹੇ ਹਾਂ ਜੀ ਦੁੱਧ। ਤੁਹਾਡੀ ਇੱਛਾ, ਤੁਸੀਂ ਇਹ 'ਚ ਵੱਧ ਵੀ ਦੁੱਧ ਪਾ ਸਕਦੇ ਹੋ। ਤੇ ਦੁੱਧ ਅਸੀਂ ਲਿਆ ਜੀ, ਇਹ ਜੇ ਤੁਸੀਂ ਕਹੋ ਵੀ ਪੈਕਟ ਵਾਲਾ ਦੁੱਧ ਕਿਉਂ ਫੜੇ ਫਿਰਦੇ ਆ, ਇਹ ਆਪਾਂ ਬਿਲਕੁਲ ਫੈਟ ਫ੍ਰੀ ਦੁੱਧ ਲਿਆ ਵਾ, ਕਿਉਂਕਿ ਜ਼ਿਆਦਾ ਫੈਟ ਵਾਲੇ ਦੁੱਧ ਨਾਲ ਵੀ ਦਿੱਕਤ ਪ੍ਰੋਬਲਮ ਆਉਂਦੀ ਆ। ਤੇ ਆਪਾਂ ਇਹਨੂੰ ਫਾਇਦਾ ਕਰਨਾ ਸਰੀਰ ਨੂੰ, ਜ਼ਿਆਦਾ ਨੁਕਸਾਨ ਨਹੀਂ ਕੋਈ ਵੀ ਕਰਨਾ। ਸੋ ਇਹਦੇ ਵਿੱਚ ਆਪਾਂ ਦੁੱਧ ਇੱਥੇ ਪਾ ਦਿੰਦੇ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਲੈਂਦੇ ਹਾਂ। ਇੱਕ ਵਾਰੀ ਇਹਨੂੰ ਨਿਚੋੜ ਕੇ ਫਿਰ ਆਪਾਂ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਲੋੜ ਅਨੁਸਾਰ ਹੋਰ ਪਾਣੀ ਪਾ ਕੇ, ਜਿਵੇਂ ਕਿ ਸੇਮ ਹੀ ਆਪਾਂ ਉਹੀ ਨਾਰੀਅਲ ਵਾਲੇ ਦੁੱਧ ਵਾਲਾ ਕੰਮ ਕਰਨਾ ਕਿ ਇਹਦਾ ਸਿਰਫ ਫੋਗ ਜਿਹਾ ਹੀ ਕੱਢਣਾ ਆਪਾਂ, ਬਾਕੀ ਸਭ ਇਹਦੇ ਵਿੱਚ ਰਸਾ ਜਿਹੜਾ ਤਰਦੀ ਮਲਾਈ ਕਹਿੰਦੇ ਹੁੰਦੇ ਨਾ, ਤਰਦੀ ਮਲਾਈ, ਉਹ ਆਪਾਂ ਸਾਰੀ ਇਹਦੇ ਵਿੱਚ ਕੱਢ ਲੈਣੀ। ਇਹਦੇ ਵਿੱਚ ਪਾਣੀ ਜਿਹੜਾ ਤੁਸੀਂ ਹਿਸਾਬ ਨਾਲ ਉਹਦਾ ਪਾਉਣਾ ਕਿ ਤੁਹਾਡਾ ਮਿੱਠਾ ਨਾ ਜਿਹੜਾ ਫਿੱਕਾ ਹੋ ਜੇ।
ਬਾਕੀ ਗੁੜ ਦਾ ਜਿਹੜਾ ਮਿੱਠਾ ਉਹ ਫਿੱਕਾ ਹੀ ਹੁੰਦਾ ਤੇ ਗੁੜ ਆਪਾਂ ਇਹਦੇ ਵਿੱਚ ਇਸ ਕਰਕੇ ਪਾਇਆ ਕਿ ਖੰਡ ਦੇ ਇੱਕ ਨੁਕਸਾਨ ਹੁੰਦੇ, ਦੂਜਾ ਜਦੋਂ ਆਪਾਂ ਗੁੜ ਨੂੰ ਪਾਣੀ ਦੇ ਵਿੱਚ ਘੋਲ ਦਿੰਦੇ ਆ ਨਾ ਤੇ ਗੁੜ ਜਿਹੜਾ ਠੰਡਾ ਹੋ ਜਾਂਦਾ। ਇਸ ਚੀਜ਼ ਦਾ ਕਮੈਂਟ ਨਾ ਕੋਈ ਕਰਿਓ ਵੀ ਗੁੜ ਗਰਮ ਹੁੰਦਾ। ਗੁੜ ਦਾ ਸ਼ਰਬਤ ਵੀ ਬਣਦਾ ਗਰਮੀਆਂ ਦੇ ਵਿੱਚ, ਜਿਹੜਾ ਸੱਤੂ ਬਣਦਾ ਉਹਦੇ ਵਿੱਚ ਵੀ ਗੁੜ ਪੈਂਦਾ। ਸੋ ਗੁੜ ਨੂੰ ਜਦੋਂ ਪਾਣੀ ਦੇ ਵਿੱਚ ਆਪਾਂ ਡਿਪ ਕਰ ਦਿੰਦੇ ਆ ਤੇ ਉਹਦੀ ਤਸੀਰ ਜਿਹੜੀ ਠੰਡੀ ਹੋ ਜਾਂਦੀ। ਬਾਕੀ ਜਿਹੜੇ ਫਰੀਦਕੋਟ ਸ਼ਹਿਰ ਦੇ ਵਿੱਚ ਰਹਿੰਦੇ ਉਹਨਾਂ ਨੂੰ ਪਤਾ ਹੋਊ, ਬਾਬਾ ਫਰੀਦ ਦੀ ਸਮਾਧ ਤੇ ਉੱਥੇ ਇਹ ਗੁੜ ਦਾ ਸ਼ਰਬਤ ਮਿਲਦਾ ਗਰਮੀਆਂ ਦੇ ਵਿੱਚ ਖਾਸ ਕਰਕੇ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜੀ ਬਾਟੇ ਦੇ ਵਿੱਚ ਸ਼ਰਦਾਈ ਪਾਈ ਹੈ, ਪਹਿਲਾਂ ਆਪਾਂ ਭੋਗ ਲਵਾਵਾਂਗੇ ਮਹਾਰਾਜ ਨੂੰ।
ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹੀ 10ਵੀਂ, ਪ੍ਰਿਥਮ ਭਗਉਤੀ ਸਿਮਰਿ ਗੁਰੂ ਨਾਨਕ।
ਤੇ ਹੁਣ ਅਨੂ ਜਿਹੜਾ ਅੰਦਰ ਜਾ ਕੇ ਭੋਗ ਲਵਾ ਲਿਆ ਤੇ ਭੋਗ ਲੱਗ ਗਿਆ ਹੋਇਆ ਪ੍ਰਸ਼ਾਦ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਤੇ ਹੁਣ ਆਪਾਂ ਪੀਂਦੇ ਹਾਂ ਜੀ। ਪਹਿਲਾਂ ਆਪਾਂ ਗੁਰੂ ਸਾਹਿਬ ਨੂੰ ਭੇਟ ਕੀਤਾ ਤੇ ਹੁਣ ਉੱਤੋਂ ਆਪਾਂ ਥੋੜ੍ਹੀ ਜਿਹੀ ਕਰ ਦਿੰਦੇ ਜੀ ਗਾਰਨਿਸ਼ ਗੁਲਾਬ ਦੀਆਂ ਪੱਤੀਆਂ ਦੇ ਨਾਲ। ਆਪਣੀ ਜਿਹੜੀ ਇਹ ਦੇਸੀ ਗੁੜ ਵਾਲੀ ਸ਼ਰਦਾਈ ਬਣ ਕੇ ਤਿਆਰ ਹੋ ਚੁੱਕੀ। ਲੋ ਜੀ, ਇੰਨੀ ਮਿਹਨਤ ਕਰਨ ਤੋਂ ਬਾਅਦ ਆਪਣੇ ਹੱਥ ਵਿੱਚ ਆ ਗਿਆ ਸ਼ਰਦਾਈ ਦਾ ਭਰਿਆ ਹੋਇਆ ਬਾਟਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਣਾ ਕਿਉਂਕਿ ਮਿਹਨਤ ਬਹੁਤ ਕੀਤੀ ਆ, ਬਹੁਤ ਥੱਕੇ ਪਏ ਆ। ਸੋ ਇਹਦਾ ਹੁਣ ਆਪਾਂ ਦੇਖਦੇ ਹਾਂ ਟੇਸਟ। ਬਹੁਤ ਹੀ ਜ਼ਿਆਦਾ ਟੇਸਟੀ ਬਣੀ ਆ। ਦੂਜੀ ਗੱਲ ਕਿ ਫੀਲਿੰਗ ਬਹੁਤ ਵਧੀਆ ਆਉਂਦੀ ਹੈ ਵੀ ਆਪਾਂ ਇਹ ਸਰਬ ਲੋਹ ਦੇ ਬਾਟੇ ਦੇ ਵਿੱਚ ਪਾ ਕੇ ਪੀ ਰਹੇ ਹਾਂ। ਸੋ ਇਹ ਸਰਬ ਲੋਹ ਦੇ ਬਾਟੇ ਜੇ ਕਿਸੇ ਨੇ ਸਾਡੇ ਕੋਲ ਮੰਗਵਾਉਣੇ ਤਾਂ ਵੀ ਮੰਗਾ ਸਕਦੇ ਹੋ। ਆਪਾਂ ਇਹ ਘੜੂੰਆਂ ਪਿੰਡ ਤੋਂ ਲੈ ਕੇ ਆਉਂਦੇ ਹਾਂ। ਜੇ ਤੁਸੀਂ ਲੈ ਕੇ ਆਉਣੇ, ਤੁਸੀਂ ਵੀ ਲਿਆ ਸਕਦੇ ਹੋ। ਬਟ ਇੰਨਾ ਵਾ ਵੀ ਸਹੀ ਅਸਲ ਨਕਲ ਦਾ ਤੁਹਾਨੂੰ ਫਰਕ ਪਤਾ ਹੋਣਾ ਚਾਹੀਦਾ। ਕਈ ਮੈਨੂੰ ਕਮੈਂਟ ਆਏ ਨੇ ਕਿ ਮੈਡਮ, ਅਸੀਂ ਘੜੂੰਏ ਪਿੰਡ ਗਏ ਸੀ, ਤੁਸੀਂ ਸਾਨੂੰ ਦੱਸਿਆ, ਅਸੀਂ ਉੱਥੋਂ ਭਾਂਡੇ ਲੈ ਕੇ ਆਏ ਹਾਂ। ਕਿਉਂਕਿ ਜੇ ਅਸਲ ਆ ਨਾ ਤੇ ਉਹਦੀ ਨਕਲ ਵੀ ਹੈਗੀ ਏ। ਸੋ ਇਸ ਕਰਕੇ ਤੁਸੀਂ ਆਪਣਾ ਦਿਮਾਗ ਲਾਉਣਾ ਵੀ ਅਸਲ ਨਕਲ ਦੀ ਜਿਹੜੀ ਪਛਾਣ ਕਰਨੀ ਆ। ਤੇ ਜੇ ਅਸਲੀ ਸਰਬ ਲੋਹ ਦੇ ਮੰਗਵਾਉਣੇ ਤਾਂ ਤੁਸੀਂ ਸਾਨੂੰ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਸੋ ਇਹ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ, ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਜਿਹੜੀ ਆਪਾਂ ਨਵੀਂ ਜਾਣਕਾਰੀ ਦਿੱਤੀ ਹੈ, ਕਿਉਂਕਿ ਸਿੱਖਣ ਨੂੰ ਮਿਲਦਾ ਹਰ ਜਗ੍ਹਾ ਤੋਂ। ਆਪਾਂ ਜਿਹੜੀ ਕੱਲ੍ਹ ਵਾਲੀ ਜਗ੍ਹਾ ਤੇ ਗਏ ਸੀਗੇ ਤੇ ਉਹਨਾਂ ਨੇ ਸਾਨੂੰ ਦੱਸਿਆ, ਇੱਕ ਤੇ ਮੇਨ ਉਹਨਾਂ ਨੇ ਕਾਰਨ ਦੱਸਿਆ ਕਿਉਂਕਿ ਉਹਨਾਂ ਦਾ ਉਹ ਬਿਜ਼ਨਸ ਸੀਗਾ ਵੀ ਅਸੀਂ ਜਦੋਂ ਇਹ ਸ਼ਰਦਾਈ ਬਣਾਉਂਦੇ ਨਾ, ਕਈ ਇਹੋ ਜਿਹੇ ਜਿਵੇਂ ਸ਼ੂਗਰ ਦੇ ਪੇਸ਼ੈਂਟ ਆਉਂਦੇ ਆ ਜਾਂ ਕਈਆਂ ਨੇ ਜਿਵੇਂ ਮਿੱਠਾ ਛੱਡਿਆ ਹੁੰਦਾ, ਉਹ ਫਿਰ ਇਸ ਚੀਜ਼ ਨੂੰ ਲਾਈਕ ਨਹੀਂ ਕਰਦੇ, ਅਸੀਂ ਇਹ ਚੀਜ਼ ਨਹੀਂ ਪੀਣੀ, ਇਹਦੇ ਵਿੱਚ ਤੁਸੀਂ ਖੰਡ ਦੀ ਵਰਤੋਂ ਕੀਤੀ ਆ। ਸੋ ਉਹਨਾਂ ਨੇ ਉਹਦਾ ਇਹ ਹੱਲ ਕੱਢਿਆ ਕਿ ਇਹਦੇ ਵਿੱਚ ਉਹਨਾਂ ਨੇ ਗੁੜ ਪਾਇਆ। ਸੋ ਆਪਾਂ ਵੀ ਅੱਜ ਪਹਿਲਾਂ ਆਪਾਂ ਚੈਨਲ ਤੇ ਵੀਡੀਓ ਤਿਆਰ ਕਰਕੇ ਪਾਈ, ਉਹਦੇ ਵਿੱਚ ਆਪਾਂ ਦੇਸੀ ਖੰਡ ਪਾਈ ਸੀਗੀ ਤੇ ਇਹਦੇ ਵਿੱਚ ਅੱਜ ਆਪਾਂ ਪਾਇਆ ਗੁੜ। ਬਹੁਤ ਜ਼ਿਆਦਾ ਟੇਸਟੀ ਬਣਦੀ ਜੇ, ਇੱਕ ਵਾਰੀ ਤੁਸੀਂ ਘਰੇ ਬਣਾ ਕੇ ਦੇਖਿਓ ਜੇ, ਟੇਸਟ ਵੀ ਬਹੁਤ ਡਿਫਰੈਂਟ ਆਉਂਦਾ ਵਾ ਤੇ ਮਜ਼ਾ ਵੀ ਬਹੁਤ ਆਉਂਦਾ ਪੀਣ ਦਾ। ਸੋ ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਜਾਣਕਾਰੀ ਵਾਲੀ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।